ਨਾਵਲ ਪਤਝੜ ਦੇ ਪੰਛੀ, ਨਾਨਕ ਸਿੰਘ। ਮੁੱਖ ਬੰਦ। ਵਿਕਟਰ ਹਿਊਗੋ ਦੀ ਬਾਕਮਾਲ ਲੇਖਣੀ ਨੇ ਕੇਵਲ ਉਸ ਦੀ ਜਨਮ ਭੂਮੀ ਫਰਾਂਸ ਵਿੱਚ ਹੀ ਨਹੀਂ, ਸਗੋਂ ਸਾਰੀ ਦੁਨੀਆ ਵਿੱਚ ਉਸ ਦਾ ਨਾਂ ਰੌਸ਼ਨ ਕਰ ਦਿੱਤਾ ਹੈ। ਹਿਊਗੋ ਨਾਟਕ, ਕਹਾਣੀ ਤੇ ਕਵਿਤਾ ਸਾਰੇ ਹੀ ਸਾਹਿਤਿਕ ਅੰਗਾਂ ਵਿੱਚ ਪੂਰਨ ਸੀ, ਪਰ ਨਾਵਲ ਲੇਖਣੀ ਵਿੱਚ ਤਾਂ ਉਹ ਦੁਨੀਆ ਦੇ ਸਭ ਲੇਖਕਾਂ ਦਾ ਮੋਹਰੀ ਮੰਨਿਆ ਜਾਂਦਾ ਹੈ। ਨਾਨਕ ਸਿੰਘ ਨੇ ਵਿਕਟਰ ਹਿਊਗੋ ਨੂੰ ਬਹੁਤ ਨੇੜਿਓਂ ਵੇਖਿਆ ਹੈ। ਉਹ ਕਲਮ ਦੀ ਕਾਲੀ ਸਿਆਹੀ ਵਿੱਚੋਂ ਹੀ ਮਨੁੱਖੀ ਭਾਵਾਂ ਦੀਆਂ ਬਹੁ-ਰੰਗੀਆਂ ਤਸਵੀਰਾਂ ਚਿੱਤਰ ਕੇ ਸਾਨੂੰ ਹੈਰਤ ਵਿੱਚ ਪਾ ਦਿੰਦਾ ਹੈ। ਗਰੀਬਾਂ ਤੇ ਰੁਲਦੇ ਖੁਲਦੇ ਬਦਨਸੀਬਾਂ ਲਈ ਜਿੱਥੇ ਉਸ ਦੇ ਅੰਦਰ ਤੜਪ ਤੇ ਹਮਦਰਦੀ ਦੀਆਂ ਚੀਸਾਂ ਪੈਂਦੀਆਂ ਹਨ, ਉੱਥੇ ਵਿਗੜੇ ਤੇ ਹੰਕਾਰੇ ਹੋਏ ਅਮੀਰਾਂ ਲਈ ਘਿਰਣਾ ਨਾਲ ਉਸ ਦੇ ਰੋਮ-ਰੋਮ ਵਿੱਚ ਅੱਗ ਦੇ ਲਾਂਬੂ ਬਲ ਉੱਠਦੇ ਹਨ। ਗਰੀਬਾਂ ਤੇ ਦੁਖੀਆਂ ਦੇ ਇਸ ਸੱਚੇ ਹਮਦਰਦ ਨੂੰ ਆਪਣੇ ਨਾਵਲਾਂ ਲਈ ਪਾਤਰ ਵੀ ਹਮੇਸ਼ਾ ਅਜਿਹੇ ਹੀ ਲੱਭਦੇ ਹਨ। ਇਸ ਨਾਵਲ ਵਿੱਚ ਵੀ ਨਾਇਕ ਤੇ ਨਾਇਕਾ ਦੀ ਜੋੜੀ ਉਸਨੇ ਐਸੀ ਚੁਣੀ ਹੈ ਜਿਨ੍ਹਾਂ ਲਈ ਪਾਠਕਾਂ ਨੂੰ ਆਪਣੀ ਸਾਰੀ ਹਮਦਰਦੀ ਖਰਚ ਦੇਣੀ ਪਵੇਗੀ। ਇਹ ਹਨ ਟੌਮ ਅਤੇ ਡੀਆ। ਕੀ ਪਾਪੀਆਂ ਤੇ ਦੁਰਾਚਾਰੀਆਂ ਨਾਲ ਵੀ ਕਿਸੇ ਨੂੰ ਹਮਦਰਦੀ ਹੋ ਸਕਦੀ ਹੈ? ਹਿਊਗੋ ਇਸ ਦੇ ਉੱਤਰ ਵਿੱਚ ਕਹਿੰਦਾ ਹੈ, ਜ਼ਰੂਰ ਹੋ ਸਕਦੀ ਹੈ, ਤੇ ਉਹਦੇ ਇਸ ਉੱਤਰ ਦੀ ਪੁਸ਼ਟੀ ਸਾਡੇ ਪਾਠਕਾਂ ਨੂੰ ਇਸੇ ਪੁਸਤਕ ਦੇ ਪਹਿਲੇ ਹਿੱਸੇ ਵਿੱਚੋਂ ਮਿਲੇਗੀ। ਬੇੜੀ ਦੇ ਉਹਨਾਂ ਪਾਪੀ ਤੇ ਬਦਕਿਸਮਤ ਯਾਤਰੂਆਂ ਨੂੰ ਵੇਖ ਕੇ ਜਿਨ੍ਹਾਂ ਦਾ ਭਿਆਨਕ ਅੰਤ ਨਾਵਲ ਪੜ੍ਹ ਚੁੱਕਣ ਤੋਂ ਬਾਅਦ ਵੀ ਪਾਠਕਾਂ ਦੀਆਂ ਅੱਖਾਂ ਅੱਗੇ ਫਿਰਦਾ ਰਹਿੰਦਾ ਹੈ। ਮੈਨੂੰ ਇਹ ਨਾਂ ਪਤਝੜ ਦੇ ਪੰਛੀ ਕਿਉਂ ਚੰਗਾ ਲੱਗਾ? ਇਸ ਲਈ ਕਿ ਟੌਮ ਤੇ ਡੀਆ ਸੱਚਮੁੱਚ ਪਤਝੜ ਦੇ ਪੰਛੀਆਂ ਦਾ ਜੋੜਾ ਹੈ। ਟੌਮ ਬਦਸੂਰਤ ਹੈ ਤੇ ਡੀਆ ਅੰਨ੍ਹੀ। ਇੱਕ ਦੀ ਜੀਵਨ ਬਹਾਰ ਕੁਦਰਤ ਨੇ ਖੋਹ ਲਈ, ਦੂਸਰੇ ਦੀ ਮਨੁੱਖ ਨੇ। ਦੋਹਾਂ ਦਾ ਜੀਵਨ ਅਜਿਹੀ ਪਤਝੜ ਹੈ ਜਿਸ ਉੱਤੇ ਕਦੇ ਵੀ ਬਹਾਰ ਨਹੀਂ ਆਉਂਦੀ। ਅੰਤ ਵਿੱਚ ਮੈਂ ਆਸ ਕਰਦਾ ਹਾਂ ਕਿ ਮੇਰੇ ਪਾਠਕ, ਜਿਹੜੇ ਮੇਰੀਆਂ ਸੁਤੰਤਰ ਰਚਨਾਵਾਂ ਪੜ੍ਹਨ ਲਈ ਸਦਾ ਉਤਾਵਲੇ ਰਹਿੰਦੇ ਹਨ, ਇਸ ਤਰਜਮੇ ਵਿੱਚੋਂ ਬਹੁਤ ਸਾਰਾ ਸੁਆਦ ਤੇ ਉਦੋਂ ਵੀ ਬਹੁਤਾ ਗੁਣ ਪ੍ਰਾਪਤ ਕਰਨਗੇ। ਨਾਨਕ ਸਿੰਘ। ਕਾਂਡ ਪਹਿਲਾ। ਜਨਵਰੀ ਦਾ ਛੇਕੜਲਾ ਪੱਖ ਸੀ। ਯੂਰਪ ਦੀ ਧਰਤੀ ਉੱਤੇ ਸਰਦੀ ਨੇ ਪੂਰਾ ਅਧਿਕਾਰ ਜਮਾਇਆ ਹੋਇਆ ਸੀ।
ਪੱਛੋਂ ਦੀ ਤੇਜ਼ ਹਵਾ ਨੇ ਸਰਦੀ ਨੂੰ ਹੋਰ ਵੀ ਭਿਆਨਕ ਬਣਾ ਦਿੱਤਾ ਸੀ। ਸੰਧਿਆ ਦਾ ਹਨੇਰਾ ਹੌਲੀ-ਹੌਲੀ ਚੌਹੀਂ ਪਾਸੀਂ ਪੱਸਰਦਾ ਜਾਂਦਾ ਸੀ। ਇਸ ਵੇਲੇ ਪੋਰਟਲੈਂਡ ਦੀ ਖਾੜੀ ਵਿੱਚ ਇਸ ਠੰਡੀ ਤੇ ਤੇਜ਼ ਹਵਾ ਦੇ ਕਾਰਨ ਇੱਕ ਘਟਨਾ ਹੋ ਰਹੀ ਸੀ, ਜਿਸ ਕਰਕੇ ਸਮੁੰਦਰੀ ਪੰਛੀ ਵੀ ਆਕਾਸ਼ ਵਿੱਚ ਸ਼ੋਰ ਕਰਦੇ ਹੋਏ ਚੱਕਰ ਲਾ ਰਹੇ ਸਨ। ਖਾੜੀ ਦਾ ਇਹ ਹਿੱਸਾ ਇੱਕ ਲਵਾਂਝੇ ਹੋਣ ਕਰਕੇ ਤੂਫਾਨ ਦੇ ਸਮੇਂ ਹੋਰ ਵੀ ਡਰਾਉਣਾ ਹੋ ਜਾਇਆ ਕਰਦਾ ਹੈ। ਚੋਰਾਂ, ਡਾਕੂਆਂ ਅਥਵਾ ਰਾਜ ਧਰੋਈਆਂ ਦਾ ਕੋਈ ਜਹਾਜ਼ ਜੇ ਪੁਲਿਸ ਦੀਆਂ ਨਜ਼ਰਾਂ ਤੋਂ ਲੁਕਣਾ ਚਾਹੁੰਦਾ ਤਾਂ ਉਸ ਲਈ ਇਹ ਖਾੜੀ ਇੱਕ ਚੰਗੀ ਓਟ ਦਾ ਕੰਮ ਦਿੰਦੀ ਸੀ। ਇੱਥੇ ਪਾਣੀ ਅੱਤ ਦਾ ਡੂੰਘਾ ਸੀ। ਇੱਕ ਬੇੜੀ ਇਸ ਵੇਲੇ ਕੰਢੇ ਨਾਲ ਲੱਗੀ ਹੋਈ ਸੀ। ਹਰ ਪਾਸੇ ਇੱਕ ਤਰ੍ਹਾਂ ਦੀ ਉਦਾਸੀ ਜਿਹੀ ਛਾਈ ਹੋਈ ਸੀ। ਸੰਧਿਆ ਦੇ ਘੁਸਮੁਸੇ ਵਿੱਚ ਇਸ ਬੇੜੀ ਦਾ ਝੌਲਾ ਹੀ ਪੈਂਦਾ ਸੀ। ਬੇੜੀ ਵਿੱਚ ਚੜ੍ਹਨ ਉਤਰਨ ਦੀ ਖਾਮੋਸ਼ ਜਿਹੀ ਹਫੜਾ ਦਫੜੀ ਇਸ ਭਿਆਨਕ ਸੁੰਨਸਾਨ ਤੇ ਹਵਾ ਦੀ ਰੂਹ ਕੰਬਾਊ ਸ਼ਾਂ ਸ਼ਾਂ ਦੇ ਵਿੱਚੋਂ ਕਿਸੇ ਕਿਸੇ ਵੇਲੇ ਬਿੜਕ ਦੇ ਜਾਂਦੀ ਸੀ। ਇਸ ਹਲਚਲ ਵਿੱਚ ਡਰ ਤੇ ਵਿਆਕੁਲਤਾ ਦਾ ਪਰਛਾਵਾਂ ਸੀ। ਨਾ ਪੈਰਾਂ ਦਾ ਖੜਕਾ ਸੀ, ਨਾ ਮੂੰਹੋਂ ਨਿਕਲਦੀ ਕੋਈ ਆਵਾਜ਼। ਸਭ ਕੁਝ ਚੁੱਪ ਚਪਾਤੇ ਹੋ ਰਿਹਾ ਹੈ। ਪੋਰਟਲੈਂਡ ਦੇ ਦੂਸਰੇ ਕੰਢੇ ਕੁਝ ਪੁਰਾਣੀਆਂ ਬੇੜੀਆਂ ਬੰਨ੍ਹੀਆਂ ਹੋਈਆਂ ਲਹਿਰਾਂ ਨਾਲ ਖਹਿੰਦੀਆਂ ਉਦੋਂ ਨਜ਼ਰੀਂ ਆਉਂਦੀਆਂ ਸਨ, ਜਦ ਵਿੱਚ ਵਿਚਾਲੇ ਬਿਜਲੀ ਦਾ ਇੱਕ ਅੱਧ ਚਮਕਾਰਾ ਪੈਂਦਾ। ਬਸ ਇਦੋਂ ਛੁੱਟ ਹੋਰ ਕੁਝ ਨਹੀਂ ਸੀ ਦਿਸਦਾ। ਜਿੱਥੋਂ ਤੀਕ ਨਜ਼ਰ ਜਾਂਦੀ ਸੁੰਨਸਾਨ। ਉਸ ਸਮੇਂ ਸਮੁੰਦਰੀ ਕੰਢਿਆਂ ਉੱਤੇ ਬਸਤੀਆਂ ਨਹੀਂ ਸਨ, ਨਾ ਹੀ ਅਜਿਹੇ ਮੌਸਮ ਵਿੱਚ ਰਸਤੇ ਹੀ ਖਤਰੇ ਤੋਂ ਖਾਲੀ ਸਨ। ਬੇੜੀ ਦੇ ਚੜ੍ਹਾਊ ਬੜੀ ਕਾਹਲੀ ਨਾਲ ਤਿਆਰੀ ਵਿੱਚ ਜੁਟੇ ਹੋਏ ਹਨ। ਸਰਦੀ ਭਾਵੇਂ ਓੜਕਾਂ ਦੀ ਸੀ, ਪਰ ਇਹਨਾਂ ਦੇ ਕੰਮ ਵਿੱਚ ਇਹ ਵਿਘਨ ਨਹੀਂ ਪਾ ਸਕਦੀ ਸੀ। ਉਹ ਛੇਤੀ-ਛੇਤੀ ਕੰਢੇ ਤੇ ਆ ਜਾ ਰਹੇ ਸਨ। ਹਨੇਰੇ ਦੇ ਕਾਰਨ ਉਹਨਾਂ ਨੂੰ ਪਛਾਣਨਾ ਔਖਾ ਸੀ। ਨਾ ਹੀ ਪਤਾ ਲੱਗਦਾ ਸੀ ਕਿ ਇਹ ਲੋਕੀਂ ਗੱਭਰੂ ਸਨ ਕਿ ਬੁੱਢੇ। ਸੰਧਿਆ ਦੇ ਹਨੇਰੇ ਨੇ ਤੇ ਕੁਝ ਪੈ ਰਹੀ ਬਰਫ਼ ਨੇ ਸਭਨਾਂ ਦੇ ਹੁਲੀਏ ਲਗਭਗ ਇੱਕੋ ਜਿਹੇ ਬਣਾ ਦਿੱਤੇ ਹੋਏ ਸਨ।
ਉਹ ਪਰਛਾਵਿਆਂ ਵਾਂਗ ਹੀ ਦਿਖਾਈ ਦਿੰਦੇ ਸਨ। ਹਾਂ, ਗਿਣਤੀ ਵਿੱਚ ਉਹ ਅੱਠ ਸਨ, ਜਿਨ੍ਹਾਂ ਵਿੱਚ ਇੱਕ ਜਾਂ ਦੋ ਤੀਵੀਆਂ ਵੀ ਜਾਪਦੀਆਂ ਸਨ। ਇਹ ਪਛਾਣ ਕੱਪੜਿਆਂ ਤੋਂ ਨਹੀਂ ਸੀ ਹੋ ਸਕਦੀ, ਕਿਉਂਕਿ ਚੀਥੜਿਆਂ ਵਿੱਚ ਮਨੁੱਖ ਤੇ ਤੀਵੀਂ ਦਾ ਭਿੰਨ ਭੇਤ ਲੱਭਣਾ ਔਖਾ ਹੁੰਦਾ ਹੈ। ਫਿਰ ਅਜਿਹੇ ਸਮੇਂ ਕੇਵਲ ਉਹਨਾਂ ਦੇ ਕਿਸੇ-ਕਿਸੇ ਵੇਲੇ ਖੰਘਣ ਤੋਂ ਅਥਵਾ ਦੰਦ ਕੜਿੱਕਾ ਵੱਜਣ ਨਾਲ ਮੂੰਹੋਂ ਕੋਈ ਨੀਵੀਂ ਜਿਹੀ ਆਵਾਜ਼ ਨਿਕਲ ਜਾਣ ਕਰਕੇ ਅਜਿਹਾ ਕਿਆਸ ਕੀਤਾ ਜਾ ਸਕਦਾ ਸੀ। ਵੱਡੇ ਪਰਛਾਵਿਆਂ ਵਿੱਚ ਇੱਕ ਛੋਟਾ ਜਿਹਾ ਪਰਛਾਵਾਂ ਵੀ ਫਿਰਦਾ ਦਿਖਾਈ ਦਿੰਦਾ ਸੀ। ਉਹ ਜਾਂ ਤਾਂ ਗਿੱਠ-ਮੁੱਠੀਆ ਹੋਵੇਗਾ ਜਾਂ ਬਾਲਕ। ਸਭਨਾਂ ਨੇ ਲੰਮੇ ਚੋਗੇ ਪਹਿਨੇ ਹੋਏ ਸਨ, ਜਿਨ੍ਹਾਂ ਨੂੰ ਬੇਓੜਕ ਟਾਕੀਆਂ ਟਾਕੀਆਂ ਉੱਤੇ ਟਾਕੀਆਂ ਲਾ ਲਾ ਕੇ ਗੰਢਿਆ ਹੋਇਆ ਸੀ। ਅੱਖਾਂ ਨੂੰ ਛੱਡ ਕੇ ਉਹਨਾਂ ਦੇ ਸਾਰੇ ਸਰੀਰ ਢਕੇ ਹੋਏ ਸਨ, ਸਰਦੀ ਦੇ ਬਚਾਓ ਲਈ ਜਾਂ ਸ਼ਾਇਦ ਪੁਲਿਸ ਦੀਆਂ ਨਜ਼ਰਾਂ ਤੋਂ ਬਚਣ ਲਈ। ਉਹਨਾਂ ਵਿੱਚੋਂ ਇੱਕ ਬੰਦਾ ਮੁਖੀਆ ਮਾਲੂਮ ਹੁੰਦਾ ਸੀ, ਕਿਉਂਕਿ ਉਸ ਦੇ ਪੈਰੀਂ ਚੰਗੀ ਕਿਸਮ ਦੇ ਬੂਟ ਤੇ ਕੱਪੜਿਆਂ ਉੱਤੇ ਕੁਝ ਗੋਟਾ ਕਿਨਾਰੀ ਵੀ ਚਮਕਦੀ ਸੀ। ਉਸ ਨੇ ਇੱਕ ਭੜਕੀਲੀ ਜਾਕਟ ਵੀ ਪਹਿਨੀ ਹੋਈ ਸੀ, ਜਿਹੜੀ ਚੋਗੇ ਦੇ ਅੰਦਰੋਂ ਮੱਛੀ ਦੇ ਪੇਟ ਵਾਂਗ ਦਿਸਦੀ ਸੀ। ਗੱਭਰੂ ਦੀ ਫਤੂਹੀ ਬਾਲਕ ਦਾ ਚੋਗਾ ਹੁੰਦਾ ਹੈ। ਇਸੇ ਸਿਧਾਂਤ ਅਨੁਸਾਰ ਮੁੰਡੇ ਨੇ ਆਪਣੇ ਲੀਰਾਂ ਚਮਕਦੇ ਚੀਥੜਿਆਂ ਉੱਤੇ ਕਿਸੇ ਵੱਡ ਪੇਟੇ ਮਲਾਹ ਦੀ ਕੁੜਤੀ ਪਾਈ ਹੋਈ ਸੀ, ਜਿਹੜੀ ਉਸ ਦੀਆਂ ਪਿੰਨੀਆਂ ਤੀਕ ਬੇਸੁਰੇ ਢੰਗ ਨਾਲ ਲਮਕ ਰਹੀ ਸੀ। ਮੁੰਡੇ ਦੀ ਉਮਰ ਮਸਾਂ ਦਸਾਂ ਕੁ ਵਰ੍ਹਿਆਂ ਦੀ ਹੋਵੇਗੀ। ਉਸ ਦੀਆਂ ਲੱਤਾਂ, ਸਿਰ ਤੇ ਪੈਰ ਨੰਗੇ ਸਨ। ਬੇੜੀ ਦੇ ਕਰਮਚਾਰੀ ਕੇਵਲ ਤਿੰਨ ਸਨ, ਇੱਕ ਕਪਤਾਨ ਤੇ ਦੋ ਮਲਾਹ। ਇਹ ਬੇੜੀ ਸਪੇਨ ਤੋਂ ਆਈ ਜਾਪਦੀ ਸੀ, ਉਧਰੇ ਮੁੜਨ ਵਾਲੀ ਸੀ। ਇਸ ਵਿੱਚ ਰਤਾ ਵੀ ਸ਼ੱਕ ਨਹੀਂ ਕਿ ਬੇੜੀ ਕਿਸੇ ਚੋਰੀ ਚਕਾਰੀ ਦੇ ਕੰਮ ਵਿੱਚ ਰੁੱਝੀ ਹੋਈ ਸੀ। ਜਿਹੜੇ ਬੰਦੇ ਬੇੜੀ ਵਿੱਚ ਚੜ੍ਹੇ ਹੋਏ ਸਨ, ਉਹ ਆਪੋ ਵਿੱਚ ਕੁਝ ਘੁਸਰ-ਮੁਸਰ ਕਰ ਰਹੇ ਸਨ, ਜਿਸ ਵਿੱਚ ਕਈਆਂ ਬੋਲੀਆਂ ਦੇ ਸ਼ਬਦ ਤੇ ਵਾਕ ਅੰਸ਼ ਮਿਲੇ ਹੋਏ ਸਨ, ਸਪੇਨੀ, ਜਰਮਨੀ, ਫਰਾਂਸੀਸੀ ਆਦਿ।
ਉਹਨਾਂ ਦੇ ਬੋਲਣ ਢੰਗ ਵਿੱਚ ਗਵਾਰਪੁਣਾ ਸੀ। ਸ਼ਾਇਦ ਇਹ ਵੱਖੋ ਵੱਖਰੇ ਦੇਸਾਂ ਦੇ ਸਨ, ਪਰ ਉਹਨਾਂ ਦਾ ਜਥਾ ਤੇ ਉਦੇਸ਼ ਇੱਕੋ ਮਾਲੂਮ ਹੁੰਦਾ ਸੀ। ਬੇੜੀ ਦੇ ਸਾਹਮਣੇ ਹਿੱਸੇ ਉੱਤੇ ਮਹਾਤਮਾ ਈਸਾ ਮਸੀਹ ਤੇ ਮਾਤਾ ਮਰੀਅਮ ਦੀ ਤਸਵੀਰ ਉੱਕਰੀ ਹੋਈ ਸੀ, ਜਿਸ ਦੇ ਲਾਗੇ ਇੱਕ ਲਾਲਟੈਨ ਟੰਗੀ ਹੋਈ ਸੀ, ਪਰ ਸੀ ਬੁਝੀ ਹੋਈ, ਜਿਸ ਤੋਂ ਪ੍ਰਗਟ ਹੁੰਦਾ ਸੀ ਕਿ ਬੇੜੀ ਵਾਲੇ ਆਪਣਾ ਸਭ ਕੰਮ ਲੁਕਵੇਂ ਢੰਗ ਨਾਲ ਕਰਨਾ ਚਾਹੁੰਦੇ ਸਨ। ਛੇਤੀ ਤੁਰਨ ਦੀ ਕਾਹਲੀ ਕਰਕੇ ਕੰਢੇ ਉੱਤੇ ਸਾਰਾ ਅਸਬਾਬ ਖਿਲਰਿਆ ਪੁੱਲਰਿਆ ਪਿਆ ਸੀ ਤੇ ਯਾਤਰੀ ਉਸ ਨੂੰ ਚੁੱਕ-ਚੁੱਕ ਕੇ ਬੇੜੀ ਵਿੱਚ ਲੱਦ ਰਹੇ ਸਨ। ਬੇੜੀ ਤੋਂ ਕੰਢੇ ਤੱਕ ਤੇ ਕੰਢੇ ਤੋਂ ਬੇੜੀ ਤੀਕ ਬਰਾਬਰ ਤਾਣਾ ਜਿਹਾ ਤਣਿਆ ਜਾ ਰਿਹਾ ਸੀ। ਹਰ ਇੱਕ ਆਪਣੇ ਕੰਮ ਵਿੱਚ ਰੁੱਝਾ ਹੋਇਆ ਸੀ। ਤੀਵੀਆਂ ਵੀ ਵਿਹਲੀਆਂ ਨਹੀਂ ਸਨ। ਮੁੰਡੇ ਉੱਤੇ ਉਸ ਦੇ ਚੁੱਕ ਸਕਣ ਤੋਂ ਦੂਣਾ ਤਿਊਣਾ ਭਾਰ ਲੱਦ ਕੇ ਬੇੜੀ ਵਿੱਚ ਪਹੁੰਚਾਇਆ ਜਾ ਰਿਹਾ ਸੀ। ਇਸ ਤੋਂ ਮਾਲੂਮ ਹੁੰਦਾ ਸੀ ਕਿ ਮੁੰਡੇ ਦੇ ਮਾਂ-ਪਿਓ ਇਹਨਾਂ ਵਿੱਚ ਨਹੀਂ ਸਨ। ਉਸ ਦੀ ਜਾਨ ਦੀ ਕਿਸੇ ਨੂੰ ਪਰਵਾਹ ਨਹੀਂ ਸੀ। ਸਾਰੇ ਹੀ ਉਸ ਪਾਸੋਂ ਠੁੱਡਾਂ ਤੇ ਘਸੁੰਨਾਂ ਨਾਲ ਕੰਮ ਲੈ ਰਹੇ ਸਨ। ਸ਼ਾਇਦ ਉਹ ਇਹਨਾਂ ਯਾਤਰੂਆਂ ਦਾ ਗੁਲਾਮ ਹੋਵੇ। ਇਤਨਾ ਨਿਰਦਈਪੁਣਾ ਸਹਾਰਦਾ ਹੋਇਆ ਵੀ ਮੁੰਡਾ ਦੂਜਿਆਂ ਵਾਂਗ ਹੀ ਫੁਰਤੀ ਨਾਲ ਕੰਮ ਕਰ ਰਿਹਾ ਸੀ। ਉਸ ਦਾ ਵੀ ਉਹੀ ਇਰਾਦਾ ਜਾਪਦਾ ਸੀ ਜਿਹੜਾ ਉਸ ਦੇ ਸਾਥੀਆਂ ਦਾ, ਅਰਥਾਤ ਜਿੰਨਾ ਛੇਤੀ ਹੋ ਸਕੇ ਬੇੜੀ ਵਿੱਚ ਸਵਾਰ ਹੋ ਕੇ ਕੰਢੇ ਨੂੰ ਛੱਡਿਆ ਜਾਵੇ। ਕੀ ਉਸ ਨੂੰ ਪਤਾ ਸੀ ਕਿ ਕਿਉਂ ਛੇਤੀ ਨੱਸਿਆ ਜਾਵੇ? ਸ਼ਾਇਦ ਨਹੀਂ। ਕੇਵਲ ਸਾਥੀਆਂ ਨੂੰ ਜਲਦੀ ਕਰਦੇ ਵੇਖ ਕੇ ਉਹ ਵੀ ਜਲਦੀ ਕਰ ਰਿਹਾ ਸੀ। ਉਸ ਨਾਲ ਕੋਈ ਵੀ ਬੋਲਦਾ ਨਹੀਂ ਸੀ। ਅੰਤ ਸਾਰਾ ਸਾਮਾਨ ਬੇੜੀ ਵਿੱਚ ਲੱਦ ਦਿੱਤਾ ਗਿਆ। ਹੁਣ ਕੇਵਲ ਸਵਾਰੀਆਂ ਦਾ ਚੜ੍ਹਨਾ ਬਾਕੀ ਸੀ। ਮੁੰਡੇ ਸਣੇ ਛਿਓ ਆਦਮੀ ਕੰਢੇ ਤੇ ਸਨ। ਕਪਤਾਨ ਨੇ ਬੇੜੀ ਦਾ ਪੱਖਾ ਫੜਿਆ ਤੇ ਕੰਢੇ ਤੇ ਬੰਨ੍ਹੇ ਹੋਏ ਰੱਸੇ ਨੂੰ ਖੋਲ੍ਹਣ ਲਈ ਇੱਕ ਮਲਾਹ ਉਤਰਿਆ। ਮੁਖੀਏ ਨੇ ਸਭ ਨੂੰ ਚੜ੍ਹਨ ਦਾ ਹੁਕਮ ਦਿੱਤਾ। ਕੰਢੇ ਤੇ ਖੜੋਤਾ ਮੁੰਡਾ ਪਹੀਏ ਵਾਂਗ ਦੌੜਿਆ ਤਾਂ ਜੋ ਸਭ ਤੋਂ ਪਹਿਲਾਂ ਜਾ ਚੜ੍ਹੇ, ਪਰ ਜਿਉਂ ਹੀ ਉਸਨੇ ਫੱਟੇ ਉੱਤੇ ਪੈਰ ਧਰਿਆ ਕਿ ਦੋ ਆਦਮੀ ਛੇਤੀ ਨਾਲ ਉਸ ਨੂੰ ਧੱਕਾ ਦੇ ਕੇ ਕੰਢੇ ਵੱਲ ਦਵਲ ਕੇ ਆਪ ਬੇੜੀ ਤੇ ਚੜ੍ਹ ਗਏ। ਮੁੰਡਾ ਬੇਚਾਰਾ ਪਾਣੀ ਵਿੱਚ ਡਿੱਗਦਾ ਡਿੱਗਦਾ ਬਚਿਆ। ਤੀਜਾ ਵੀ ਜਾ ਚੜ੍ਹਿਆ ਤੇ ਚੌਥੇ ਨੇ ਇੱਕ ਘਸੁੰਨ ਜੜ ਕੇ ਮੁੰਡੇ ਨੂੰ ਹੋਰ ਵੀ ਪਿਛਾਂਹ ਧੱਕ ਦਿੱਤਾ।
ਪੰਜਵਾਂ, ਜੋ ਮੁਖੀਆ ਸੀ, ਉਹ ਵੀ ਛਲਾਂਗ ਮਾਰ ਕੇ ਆਪਣੀ ਥਾਂ ਤੇ ਜਾ ਬੈਠਾ ਤੇ ਉਸਨੇ ਫੱਟੇ ਨੂੰ ਬੂਟ ਦੇ ਠੁੱਡ ਨਾਲ ਧੱਕ ਕੇ ਪਾਣੀ ਵਿੱਚ ਸੁੱਟ ਦਿੱਤਾ। ਰੱਸਾ ਖੁੱਲ੍ਹ ਗਿਆ। ਬੇੜੀ ਸਹਿਜੇ ਸਹਿਜੇ ਤੁਰਦੀ ਹੋਈ ਹਨੇਰੇ ਵਿੱਚ ਅਲੋਪ ਹੋ ਗਈ ਤੇ ਮੁੰਡਾ ਕੰਢੇ ਉੱਤੇ ਇਕੱਲਾ ਰਹਿ ਗਿਆ।